ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੇ ਸਭ ਤੋਂ ਪਹਿਲਾਂ ਤਾਂ ਵੀਰ ਜ਼ਰੂਰੀ ਸੂਚਨਾ, ਜਿਹੜੀ ਆਪਾਂ ਇਸ ਤੋਂ ਪਹਿਲਾਂ ਵੀਡੀਓ ਪਾਈ ਸੀ ਉਹਦੇ ਵਿੱਚ ਇੱਕ ਆਪਾਂ ਮੇਜਰ ਜੀਪ ਦਿਖਾਈ ਸੀ ਜਿਹਦਾ ਪ੍ਰਾਈਸ ਉਹ ਤੇ 70,000 ਰੁਪਏ ਲਿਖਿਆ ਹੋਇਆ ਤੇ ਵੀਰੋ ਗਲਤੀ ਨਾਲ ਲਿਖਿਆ ਗਿਆ 70,000 ਕਿਲੋਮੀਟਰ ਤਾਂ ਉਹ ਚੱਲੀ ਸੀਗੀ, ਪ੍ਰਾਈਸ ਉਹਦਾ 6 ਲੱਖ ਰੁਪਏ ਹੈ। ਸਾਰੇ ਵੀਰਾਂ ਨੂੰ ਇਹ ਜ਼ਰੂਰੀ ਸੂਚਨਾ ਨੋਟ ਕਰ ਲੈਣ ਕਿ ਉਹਦਾ ਪ੍ਰਾਈਸ 6 ਲੱਖ ਰੁਪਏ ਹੈ। ਤੇ ਵੀਰਾਂ ਕੋਲੇ ਕਾਫੀ ਫੋਨ ਜਾ ਰਹੇ ਸੀ, ਉਹਨਾਂ ਨੂੰ ਕਹਿ ਰਹੇ ਸੀ ਕਿ ਵੀ 60 70,000 ਦੀ ਹੈ, ਬਟ ਉਹਦਾ ਸਹੀ ਪ੍ਰਾਈਸ 6 ਲੱਖ ਹੈ ਜੀ। ਤੇ ਹੁਣ ਗੱਲ ਕਰਦੇ ਆਪਾਂ ਜੀ, ਤੂੜੀ ਵਾਲੀ ਮਸ਼ੀਨ ਹੈ ਜੀ, 2015 ਮਾਡਲ ਹੈ, 1.5 ਲੱਖ ਰੁਪਿਆ ਡਿਮਾਂਡ ਹੈ ਵੀਰ ਦੀ, ਸੁਲਤਾਨਪੁਰ ਲੋਧੀ ਏਰੀਆ ਵੀਰ ਜੀ, 65% ਟਾਇਰਾਂ ਦੀ ਕੰਡੀਸ਼ਨ ਹੈ। ਤੇ 98 725 80 11 4 ਵੀਰ ਦਾ ਨੰਬਰ ਹੈ ਜਿਹਤੇ ਤੁਸੀਂ ਕਨੈਕਟ ਕਰਕੇ ਖਰੀਦ ਸਕਦੇ ਹੋ। ਤੇ ਤੂੜੀ ਵਾਲੀ ਮਸ਼ੀਨ 2015 ਮਾਡਲ, 1.5 ਲੱਖ ਰੁਪਏ ਦੀ ਡਿਮਾਂਡ ਹੈ ਵੀਰ ਜੀ, 65% ਟਾਇਰਾਂ ਦੀ ਕੰਡੀਸ਼ਨ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਤੁਸੀਂ ਇਹ ਮਸ਼ੀਨ ਖਰੀਦਣਾ ਚਾਹੁੰਦੇ ਹੋ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਖਰੀਦ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦੀ ਹੈ ਜੀ ਤੇ ਜੱਸਾ ਸਿੰਘ ਦੀ ਬਣੀ ਹੋਈ ਮਸ਼ੀਨ ਹੈ ਵੀਰ ਜੀ ਇਹ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। 2015 ਮਾਡਲ, ਬਹੁਤ ਵਧੀਆ ਕੰਡੀਸ਼ਨ ਦੀ ਇਹ ਮਸ਼ੀਨ ਹੈ। ਤੇ ਸਾਰੇ ਵੀਰਾਂ ਨੂੰ ਮੈਂ ਬੇਨਤੀ ਦੁਬਾਰੇ ਤੋਂ ਕਰਦਾ ਕਿ ਜਿਹੜੀ ਆਪਾਂ ਮੇਜਰ ਜੀਪ ਵਾਲੀ ਐਡ ਲਾਈ ਸੀਗੀ ਉਹਦਾ ਪ੍ਰਾਈਸ ਵੀਰ ਜੀ ਗਲਤੀ ਨਾਲ 70,000 ਰੁਪਏ ਲਿਖਿਆ ਗਿਆ ਸੀ। 70,000 ਕਿਲੋਮੀਟਰ ਤਾਂ ਉਹ ਚੱਲੀ ਹੋਈ ਹੈ, ਸਹੀ ਪ੍ਰਾਈਸ ਉਹਦਾ 6 ਲੱਖ ਰੁਪਏ ਹੈ, 4x4 ਹੈ ਉਹ ਤੇ ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈ। ਤੁਸੀਂ ਉਹਦੇ ਉੱਤੇ ਜਾ ਕੇ ਤੇ ਪਲੀਜ਼, ਉਹ ਵੀਰਾਂ ਦੇ ਕਾਫੀ ਫੋਨ ਆ ਰਹੇ ਸੀਗੇ, ਐਡ ਡਿਲੀਟ ਨਹੀਂ ਕਰ ਸਕਦੇ। ਸਾਰੇ ਵੀਰਾਂ ਨੂੰ ਹੁਣ ਮੈਂ ਦੱਸ ਦਿਆਂ ਕਿ ਐਡ ਇੱਕ ਵਾਰੀ ਪੈਣ ਤੋਂ ਬਾਅਦ ਡਿਲੀਟ ਨਹੀਂ ਕੀਤੀ ਜਾਵੇਗੀ। ਤੇ ਅਗਲਾ ਤੁਸੀਂ ਟਰੈਕਟਰ ਦੇਖ ਰਹੇ ਹੋ ਜੀ, ਫਾਰਮਟ੍ਰੈਕ 55 ਟਰੈਕਟਰ ਹੈ ਜੀ, 1997 ਮਾਡਲ ਹੈ ਜੀ ਤੇ ਡਿਮਾਂਡ ਹੈ ਵੀਰ ਦੀ 1,63,000 ਰੁਪਿਆ ਡਿਮਾਂਡ ਹੈ ਜੀ। ਲੁਧਿਆਣੇ ਏਰੀਆ ਦਾ ਟਰੈਕਟਰ ਹੈ ਜੀ, 60% ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ ਇਹ ਟਾਇਰਾਂ ਦੀ ਕੰਡੀਸ਼ਨ ਵੀਰ ਜੀ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ, ਅਗਲੇ ਟਾਇਰਾਂ ਦੀ ਕੰਡੀਸ਼ਨ ਨਹੀਂ ਹੁੰਦੀ। ਤੇ ਸਾਰੇ ਵੀਰੇ ਗੱਲ ਨੋਟ ਕਰ ਲੈਣ ਕਿ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ ਜੀ। ਹੁੱਡ ਛਤਰੀ ਲੱਗੇ ਹੋਏ ਹੈ ਜੀ। ਕਿਸਾਨ ਵੀਰ ਦਾ ਨੰਬਰ ਥੱਲੇ ਸ਼ੋਅ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਜੀ ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਫਾਰਮਟ੍ਰੈਕ 55 ਜੀ, 1997 ਮਾਡਲ ਹੈ ਜੀ, 1,63,000 ਰੁਪਏ ਦੀ ਡਿਮਾਂਡ ਹੈ ਜੀ। ਇਹ ਡਿਮਾਂਡ ਵੀਰ ਜੀ ਉੱਪਰ ਨੀਚੇ ਹੋ ਜਾਂਦਾ ਹੈ ਪ੍ਰਾਈਸ ਡਿਮਾਂਡ ਤੋਂ ਜਦੋਂ ਤੁਸੀਂ ਫੋਨ ਕਰਦੇ ਹੋ। ਲੁਧਿਆਣਾ ਏਰੀਆ ਵੀਰ ਦਾ, 60% ਟਾਇਰਾਂ ਦੀ ਕੰਡੀਸ਼ਨ ਹੈ ਜੀ ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਹੋਰ ਵੀ ਕਿਸਾਨ ਭਰਾ ਸਾਡੀ ਵੀਡੀਓ ਨੂੰ ਦੇਖ ਕੇ ਆਪਣਾ ਜੇ ਕੋਈ ਸੰਦ ਸੇਲ ਕਰਨਾ ਹੈ ਜਾਂ ਕੋਈ ਆਪਦੀ ਚੀਜ਼ ਖਰੀਦਣੀ ਹੈ ਉਹ ਲੈ ਸਕਣ ਤੇ ਆਪਦੀ ਡੀਲ ਵਗੈਰਾ ਕੰਪਲੀਟ ਕਰ ਸਕਣ ਜੀ। ਅੱਗੇ ਦੇਖ ਰਹੇ ਹੋ ਤੁਸੀਂ ਕੰਬਾਈਨ ਵੀਰ ਜੀ, ਅਮਨ D516 ਕੰਬਾਈਨ ਹੈ। ਇਹ ਅਮਨ ਦੀ ਕੰਬਾਈਨ ਹੈ ਜੀ, ਮਾਡਲ ਹੈਗਾ ਜੀ D516, ਤੇ 2002 ਮਾਡਲ ਹੈ ਜੀ। 4,50,000 ਰੁਪਈਆ ਵੀਰ ਨੇ ਦਾ ਪ੍ਰਾਈਸ ਮੰਗਿਆ ਜੀ। 70% ਵੀਰ ਜੀ ਟਾਇਰਾਂ ਦੀ ਕੰਡੀਸ਼ਨ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 78888 ਤੇ 13811 ਵੀਰ ਦਾ ਨੰਬਰ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੀ ਕੰਬਾਈਨ ਹੈ ਜੀ ਇਹ ਅਮਨ ਕੰਬਾਈਨ, ਤੇ ਬਹੁਤ ਵਧੀਆ ਕੰਡੀਸ਼ਨ ਦੀ ਹੈ ਵੀਰ ਜੀ। 4.5 ਲੱਖ ਰੁਪਇਆ ਡਿਮਾਂਡ ਹੈ ਤੇ ਇਹ ਵੀਰ ਜੀ ਲਾਸਟ ਪ੍ਰਾਈਸ ਨਹੀਂ ਹੁੰਦਾ, ਡਿਮਾਂਡ ਵਾਲਾ ਉੱਪਰ ਨੀਚੇ ਹੋ ਜਾਂਦਾ ਜੀ। ਤੇ ਜੇਕਰ ਤੁਸੀਂ ਵੀ ਕੋਈ ਆਪਣੇ ਟਰੈਕਟਰ, ਕੰਬਾਈਨ, ਖੇਤੀ ਦੇ ਹੋਰ ਸੰਦ, ਟਰਾਲੀਆਂ ਵਗੈਰਾ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਜੀ ਬਿਲਕੁਲ ਫ੍ਰੀ, ਬਿਨਾਂ ਕਿਸੇ ਰੁਪਈਏ ਦਿੱਤੇ, ਤਾਂ ਤੁਸੀਂ ਉਹਦੀਆਂ 5 ਤੋਂ 7 ਫੋਟੋਆਂ ਖਿੱਚ ਕੇ, ਜਿਸ ਤਰ੍ਹਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਫੋਨ ਨੂੰ ਟੇਢਾ ਕਰਕੇ ਫੋਟੋਆਂ ਖਿੱਚਣੀ ਹੈ ਜੀ, ਨਾਲ ਹੀ ਤੁਸੀਂ ਉਹ ਡਿਟੇਲ ਲਿਖਣੀ ਹੈ। ਤੇ ਇਹ ਫੋਟੋਆਂ ਉੱਤੇ ਨਹੀਂ ਲਿਖਣੀ, WhatsApp ਦੇ ਵਿੱਚ ਡਿਟੇਲ ਲਿਖਣੀ ਹੈ ਜੀ, tractor model, price, area, tyre ਤੇ ਇੱਕ ਫੋਨ ਨੰਬਰ। ਇਹ ਸਭ ਕੁਝ ਲਿਖ ਕੇ ਤੁਸੀਂ ਮੇਰੇ WhatsApp number ਤੇ ਭੇਜ ਦਿਓ ਜੀ। ਉਸ ਤੋਂ ਬਾਅਦ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਣੇ YouTube channel ਤੇ ਲਗਾ ਦਿਆਂਗੇ ਜੀ। ਤੇ ਅਗਲਾ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, ਮੈਸੀ 241 DI, 2015 model ਹੈ ਜੀ ਤੇ 3,90,000 ਰੁਪਏ ਦੀ ਵੀਰ ਦੀ ਡਿਮਾਂਡ ਹੈ ਜੀ। ਪੰਜਾਬ ਏਰੀਆ ਜਿਨ੍ਹਾਂ ਦਾ, 90% ਟਾਇਰਾਂ ਦੀ ਕੰਡੀਸ਼ਨ ਹੈ ਜੀ ਤੇ 75890 48508 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਟਰੈਕਟਰ ਲੈ ਸਕਦੇ ਹੋ। 75890 48508 ਵੀਰ ਦਾ ਨੰਬਰ ਹੈ ਜੀ। ਮੈਸੀ 241 DI 2015 model ਤੇ 3,90,000 ਰੁਪਏ ਦੀ ਡਿਮਾਂਡ, ਪੰਜਾਬ ਏਰੀਆ, 50% ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਤੇ ਐਡ ਭੇਜਣ ਲਈ ਸਾਡਾ ਨੰਬਰ ਵਾਰ-ਵਾਰ ਸਕਰੀਨ ਦੇ ਥੱਲੇ ਸ਼ੋਅ ਵੀ ਹੋ ਰਿਹਾ ਜੀ, ਤੇ ਸਾਰੇ ਵੀਰਾਂ ਨੂੰ ਮੈਂ ਦੱਸ ਵੀ ਦੇਵਾਂ ਜੀ, ਐਡ ਭੇਜਣ ਲਈ ਸਾਡਾ ਨੰਬਰ ਹੈਗਾ ਜੀ 883676 65987। ਇਹ ਐਡ ਭੇਜਣ ਲਈ ਸਾਡਾ ਨੰਬਰ ਹੈ ਜੀ, ਜਿਹਤੇ ਤੁਸੀਂ ਐਡ ਭੇਜ ਸਕਦੇ ਹੋ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਕਿਸਾਨ ਭਰਾ ਵੀ ਸਾਡੇ ਚੈਨਲ ਨਾਲ ਜੁੜ ਸਕਣ ਜੀ। ਤੇ ਤੁਸੀਂ ਵੀਡੀਓ WhatsApp ਗਰੁੱਪਾਂ ਤੇ Facebook ਅਕਾਊਂਟਾਂ ਦੇ ਉੱਤੇ ਸ਼ੇਅਰ ਕਰ ਸਕਦੇ ਹੋ। ਤੁਹਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਐਡ ਪਾਉਣ ਦਾ ਕੋਈ ਖਰਚਾ ਨਹੀਂ, ਨਾ ਹੀ ਕੋਈ ਟਰੈਕਟਰ ਸੇਲ ਹੁੰਦਾ ਜੀ, ਉਹਦੇ ਵਿੱਚ ਕੋਈ ਕਮਿਸ਼ਨ ਲੈਤਾ ਜਾਂਦਾ ਜੀ। ਕਿਸਾਨ ਭਰਾਵਾਂ ਦਾ ਆਪਦੇ ਖੁਦ ਦਾ ਨੰਬਰ ਦਿੱਤਾ ਜਾਂਦਾ ਜੀ ਤੇ ਉਸ ਤੋਂ ਬਾਅਦ ਉਹ ਕਿਸਾਨ ਭਰਾ ਨਾਲ ਹੀ ਗੱਲ ਕਰਕੇ ਆਪਣੀ ਡੀਲ ਕੰਪਲੀਟ ਕਰ ਸਕਦੇ ਜੀ। ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਸਾਡੇ ਚੈਨਲ ਦਾ ਜੀ, ਇਹ ਸਭ ਕੁਝ ਫ੍ਰੀ ਦੇ ਵਿੱਚ ਕੀਤਾ ਜਾ ਰਿਹਾ ਜੀ। ਅਗਲਾ ਜਿਹੜਾ ਟਰੈਕਟਰ ਆ ਵੀਰ ਤੁਸੀਂ ਦੇਖ ਰਹੇ ਹੋ, ਸੋਨਾਲੀਕਾ 750 ਟਰੈਕਟਰ ਹੈ ਜੀ ਇਹ, ਸੋਨਾਲੀਕਾ 750 ਤੇ 2,85,000 ਰੁਪਇਆ ਇਹਦਾ ਪ੍ਰਾਈਸ ਹੈ ਜੀ। ਤੇ ਆਹ ਮਾਡਲ ਥੋੜਾ ਕਨਫਰਮ ਨਹੀਂ ਹੈਗਾ ਵੀਰ, ਤੇ 2,85,000 ਰੁਪਇਆ ਪ੍ਰਾਈਸ ਹੈ ਜੀ। 40% ਟਾਇਰਾਂ ਦੀ ਕੰਡੀਸ਼ਨ ਹੈ ਜੀ। ਖੋਖਰ ਕਲਾਂ ਏਰੀਆ ਵੀਰੇ ਦਾ, 40% ਹੈ ਟਾਇਰਾਂ ਦੀ ਕੰਡੀਸ਼ਨ, ਖੋਖਰ ਕਲਾਂ ਏਰੀਆ, 2,85,000 ਪ੍ਰਾਈਸ ਹੈ ਵੀਰ ਜੀ। ਮਾਡਲ ਕਨਫਰਮ ਨਹੀਂ ਹੈਗਾ ਵੀਰੇ ਦਾ ਤੇ ਸੋਨਾਲੀਕਾ 750 ਟਰੈਕਟਰ ਹੈ ਜੀ ਇਹ। ਤੇ 87280 38420 ਇਹਨਾਂ ਦਾ ਨੰਬਰ ਹੈ ਕਿਸਾਨ ਵੀਰ ਦਾ, ਜਿਹਦੇ ਨਾਲ ਤੁਸੀਂ ਇਹ ਨੰਬਰ ਤੇ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਹੈ ਤੇ ਇਹਦਾ ਵੀਰ ਮਾਡਲ ਕਨਫਰਮ ਨਹੀਂ ਸੀਗਾ।
ਫੋਨ ਤੇ ਵੀਰ ਨਾਲ ਪੁੱਛ ਸਕਦੇ ਹੋ, ਲਾਸਟ ਰੇਟ ਪੁੱਛ ਸਕਦੇ ਹੋ। ਉਹਦਾ ਲਾਸਟ ਰੇਟ ਵੀ ਨਹੀਂ ਹੁੰਦਾ ਤੇ ਡਿਮਾਂਡ ਹੁੰਦੀ ਹੈ 285 ਦੀ ਡਿਮਾਂਡ ਹੈ ਵੀਰ ਦੀ। ਤੇ ਵੀਰ ਨੂੰ ਫੋਨ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ ਸੋਨਾਲੀਕਾ। ਅੱਗੇ ਜਿਹੜੀ ਤੁਸੀਂ ਦੇਖ ਰਹੇ ਹੋ ਵੀਰ ਜੀ, ਇਹ ਟਰੋਲੇ ਦੀ ਵੀਡੀਓ ਹੈ। 12 6.5 ਦਾ ਟਰੋਲਾ ਵੀਰ, ਇਹ 2017 ਮਾਡਲ ਹੈ, ਜੈਕ ਵਾਲੀ ਟਰੋਲਾ ਵੀਰ, ਇਹ ਜੈਕ ਲੱਗਿਆ ਹੋਇਆ ਇਹਦੇ। ਬਹੁਤ ਹੀ ਘੱਟ ਪ੍ਰਾਈਸ ਹੈ ਵੀਰ ਜੀ, ਪੂਰਾ ਵਧੀਆ ਪਿਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ ਵੀਰ ਜੀ। 90,000 ਕੁੱਲ ਇਹਦਾ ਪ੍ਰਾਈਸ ਹੈ ਜੀ। ਤੇ ਚਾਦਰ ਵਗੈਰਾ ਸਭ ਕੁਝ ਵਧੀਆ ਪਈ ਹੈ ਜੀ, ਕਿਤੋਂ ਕੋਈ ਵੀ ਜਰ ਵਗੈਰਾ ਨਹੀਂ ਲੱਗੀ ਹੋਈ ਚਾਦਰ ਨੂੰ। ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਹੈਗੀ ਵੀਰ ਜੀ, 2017 model with jack, double ਟੈਰੀ, ਤਰਨਤਾਰਨ area ਵੀਰ ਜੀ। 90,000 ਰੁਪਿਆ ਪ੍ਰਾਈਸ ਹੈ। ਟਾਇਰ ਅੱਧੇ ਆ ਵੀਰ, 55% ਲਾ ਲਓ ਟਾਇਰ ਇਹਦੇ। ਕਿਸਾਨ ਵੀਰ ਦਾ ਨੰਬਰ ਹੈਗਾ ਜੀ 6284603235, 6284603235 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਖਰੀਦ ਸਕਦੇ ਹੋ। ਟਰਾਲੀ ਹੈ ਜੀ ਜੈਕ ਵਾਲੀ, 12 6.5 ਦੀ, 90,000 ਏਰੀਆ, 90,000 ਪ੍ਰਾਈਸ ਹੈ ਜੀ, ਤਰਨਤਾਰਨ ਏਰੀਆ ਇਹਨਾਂ ਦਾ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਕਿਸਾਨ ਭਰਾ ਇਸ ਦਾ ਫਾਇਦਾ ਚੱਕ ਸਕਣ। ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੇ ਲਾਸਟ ਵੀਡੀਓ ਜਿਹੜੀ ਆਪਾਂ ਪਾਈ ਸੀ, ਉਹ 'ਚ ਮੇਜਰ ਜੀਪ ਦਾ ਪ੍ਰਾਈਸ ਗਲਤ ਲਿਖਿਆ ਗਿਆ ਸੀਗਾ ਜੀ, ਉਹਦਾ ਸਹੀ ਪ੍ਰਾਈਸ 6 ਲੱਖ ਰੁਪਈਆ ਜੀ, ਉਹਦੇ ਆਪਾਂ ਡਿਸਕ੍ਰਿਪਸ਼ਨ ਦੇ ਥੱਲੇ ਵੀ ਲਿਖ ਦਿੱਤਾ ਸੀਗਾ। ਤੇ ਕਈ ਭਰਾਵਾਂ ਨੂੰ ਡਾਊਟ ਸੀਗਾ ਤੇ ਉਹਦਾ ਸਹੀ ਪ੍ਰਾਈਸ 6 ਲੱਖ ਰੁਪਈਆ ਹੀ ਹੈਗਾ ਜੀ। ਅੱਗੇ ਦੇਖ ਲਓ ਵੀਰ ਜੀ ਤਵੀਆਂ, 14 ਤਵੀਆਂ ਨੇ ਵੀਰ ਜੀ, 2016 ਮਾਡਲ ਹੈ ਜੀ। ਬਿਲਕੁਲ ਤਵੇ ਨਵੇਂ ਪਏ ਹੈਗੇ ਨੇ ਜੀ, ਤੇ ਬਿਲਕੁਲ ਨਵੇਂ ਤਵੇ ਨੇ ਜੀ। ਪ੍ਰਾਈਸ ਵੀਰੇ ਦਾ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਅੰਬਾਲਾ ਵੀਰ ਇਹਨਾਂ ਦਾ ਏਰੀਆ। 80% ਵੀਰੇ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਹਿੱਸੇ ਵਾਲੇ ਟਾਇਰ, ਹਿੱਸਾ ਨਾਲ ਲੱਗਿਆ ਹੋਇਆ ਵੀਰੇ ਦੇ, ਤੇ 80% ਟਾਇਰਾਂ ਦੀ ਕੰਡੀਸ਼ਨ ਹੈ। ਤਵੇ ਬਿਲਕੁਲ ਨਵਿਆਂ ਵਾਂਗੂ ਪਏ ਆ ਵੀਰ ਜੀ, ਤੇ ਵੀਰ ਹੋਰਾਂ ਨੇ ਰੰਗ ਨਹੀਂ ਕਰਵਾਇਆ ਹੋਇਆ। ਤੇ ਕਿਸਾਨ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਨੰਬਰ ਨੋਟ ਕਰ ਲਓ ਜੀ ਇਹਨਾਂ ਦਾ, 94675 ਤੇ 28131 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਤਵੀਆਂ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, 14 ਤਵੀਆਂ ਨੇ ਇਹ, 2016 ਮਾਡਲ ਹੈ ਜੀ, ਅੰਬਾਲਾ ਏਰੀਆ ਇਹਨਾਂ ਦਾ। ਤੇ ਪ੍ਰਾਈਸ ਤੁਸੀਂ ਫੋਨ ਤੇ ਪੁੱਛ ਸਕਦੇ ਹੋ, ਹਿੱਸਾ ਨਾਲ ਹੈ ਤਵੀਆਂ ਦਾ ਵੀਰ, ਤੇ ਕੰਡੀਸ਼ਨ ਬਹੁਤ ਵਧੀਆ ਜੀ। ਜੇਕਰ ਤੁਸੀਂ ਕੋਈ ਆਪਦੇ ਸੰਦ ਵਗੈਰਾ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਜੀ, ਉਹਦੀਆਂ 5-7 ਫੋਟੋਆਂ ਤੇ ਜਿਹੜੀ ਜਾਣਕਾਰੀ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਹ ਲਿਖ ਕੇ ਤੁਸੀਂ ਮੇਰੇ WhatsApp number ਤੇ ਸੈਂਡ ਕਰ ਦਿਓ ਜੀ। ਮੇਰਾ WhatsApp number note ਕਰ ਲੈਣ ਜੀ, 8836765987 ਮੇਰਾ WhatsApp number ਹੈ ਜੀ, ਜਿਹਦੇ ਤੇ ਤੁਸੀਂ ਕਨੈਕਟ ਕਰਕੇ ਤੇ ਫੋਟੋਆਂ ਭੇਜ ਸਕਦੇ ਹੋ, ਤੁਸੀਂ WhatsApp ਕਰ ਸਕਦੇ ਹੋ। ਅਗਲਾ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, ਅਰਜਨ 555 DI tractor ਹੈ ਜੀ, 2007 ਮਾਡਲ ਹੈ ਜੀ, 6 ਲੱਖ ਰੁਪਿਆ ਪ੍ਰਾਈਸ ਹੈ ਜੀ, ਫਾਜ਼ਿਲਕਾ ਏਰੀਆ ਜੀ। ਟਾਇਰਾਂ ਦੀ ਪਰਸੈਂਟੇਜ 95% ਜਮਾ ਬਿਲਕੁਲ ਨਿਊ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ। ਇਹਨਾਂ ਦਾ ਨੰਬਰ ਹੈਗਾ ਜੀ 88475 96323 ਵੀਰ ਦਾ ਨੰਬਰ ਹੈ ਜੀ, ਜਿਹਦੇ ਤੇ ਤੁਸੀਂ ਕਨੈਕਟ ਕਰਕੇ ਤੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਅਰਜਨ 555 DI tractor ਹੈ ਜੀ, 2007 ਮਾਡਲ, 6 ਲੱਖ ਪ੍ਰਾਈਸ, ਫਾਜ਼ਿਲਕਾ ਏਰੀਆ, ਤੇ ਬਿਲਕੁਲ ਨਵੇਂ ਟਾਇਰ ਪਏ ਨੇ ਜੀ, 95% ਟਾਇਰਾਂ ਦੀ ਆਹ ਵੈਲਿਊ ਪਈ ਹੈ ਜੀ। ਤੇ ਹੁਣ ਕਰਦੇ ਵੀਰ ਆਪਾਂ ਕਮੈਂਟਾਂ ਦੀ ਗੱਲ। ਸੀਰਾ ਬਰਾੜ ਨੇ ਲਿਖਿਆ ਸੀਗਾ ਆ ਵੀਰ ਜੀਪ ਕਿਹੜੀ ਜਗ੍ਹਾ? ਵੀਰ ਉੱਪਰ ਲਿਖਿਆ ਹੋਇਆ ਕਿਹੜੀ ਜਗ੍ਹਾ ਜੀਪ ਹੈ, ਤੇ ਉਹਦਾ ਪ੍ਰਾਈਸ ਵੀ ਆਪਾਂ ਥੋੜਾ ਜਿਹਾ ਗਲਤੀ ਹੋ ਗਈ ਸੀਗੀ ਤੇ ਉਹਦਾ ਸਹੀ ਪ੍ਰਾਈਸ 6 ਲੱਖ ਰੁਪਈਆ ਹੈਗਾ ਜੀ। ਜਗਜੀਤ ਨੇ ਲਿਖਿਆ ਸੀਗਾ ਜੀ ਸਵਰਾਜ 855 98 ਤੇ 2003 ਮਾਡਲ ਤੱਕ ਜੇ ਕੋਈ ਟਰੈਕਟਰ ਹੋਵੇ ਤੇ ਦੱਸਿਓ। ਇਹਨਾਂ ਨੇ ਕਿਹਾ ਸੀਗਾ ਵੀਰ ਆਪਾਂ ਇਦਾਂ ਟਰੈਕਟਰ ਕਾਫੀ ਪਾ ਚੁੱਕੇ ਆ ਤੇ ਤੁਸੀਂ ਉਹਨਾਂ ਵਿੱਚੋਂ ਕੋਈ ਟਰੈਕਟਰ ਦੇਖ ਸਕਦੇ ਹੋ। ਵਿਕਰਮਜੀਤ ਪੰਨੂ ਨੇ ਲਿਖਿਆ ਸੀ ਵੈਰੀ ਨਾਈਸ ਜੀ, ਤੁਹਾਡਾ ਬਹੁਤ ਧੰਨਵਾਦ ਵੀਰ ਤੇਰਾ। ਤੇ ਹਰਵਿੰਦਰ ਪੁਰੀਆ ਨੇ ਲਿਖਿਆ ਸੀ ਗੁੱਡ ਜੌਬ ਵੀਰ, ਤੇਰਾ ਬਹੁਤ ਧੰਨਵਾਦ ਵੀਰ, ਕਮੈਂਟ ਕੀਤਾ ਤੂੰ ਆਪਦਾ ਕੀਮਤੀ ਸਮਾਂ ਕੱਢ ਕੇ। ਬਘੇਲ ਸਿੰਘ ਨੇ ਲਿਖਿਆ ਸੀਗਾ ਨਾਈਸ। ਤੇ ਹਰਵਿੰਦਰ ਪੂਨੀਆ ਨੇ ਇੱਕ ਵੀਡੀਓ ਤੇ ਹੋਰ ਕਮੈਂਟ ਆਇਆ ਜੀ, ਉਹਨਾਂ ਨੇ ਲਿਖਿਆ ਸੀਗਾ ਨਾਈਸ ਵੀਰ। ਵਿਕਰਮਜੀਤ ਪੰਨੂ ਨੇ ਲਿਖਿਆ ਗੁੱਡ ਬਾਈ ਜੀ। ਤੇ ਮਨਦੀਪ ਨੇ ਲਿਖਿਆ ਨਾਈਸ। ਪਰਮਜੀਤ ਦੰਦੀਵਾਲ ਨੇ ਲਿਖਿਆ ਗੁੱਡ ਜੌਬ ਬ੍ਰਦਰ। ਜਸਕਰਨ ਨੇ ਲਿਖਿਆ ਨਾਈਸ। ਹੈਪੀ ਹੁੰਦਲ ਨੇ ਲਿਖਿਆ ਗੁੱਡ ਬਾਈ ਜੀ। ਤੇ ਮਨਪ੍ਰੀਤ ਸੰਧੂ ਨੇ ਲਿਖਿਆ ਨਾਈਸ ਵੀਡੀਓ ਵੀਰ। ਜਿੰਮੀ ਖਾਨ ਨੇ ਲਿਖਿਆ ਨਾਈਸ ਵੀਡੀਓ ਵੀਰ ਜੀ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ, ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਵੀਡੀਓ ਨੂੰ ਦੇਖਿਆ, ਲਾਈਕ ਸ਼ੇਅਰ ਤੇ ਕਮੈਂਟ ਕਰਦੇ ਨੇ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਤਬ ਤੱਕ ਲਈ ਰੱਬ ਰਾਖਾ।